ਬਾਬਾ ਬਾਲਕ ਨਾਥ ਜੀ ਲਈ ਅਰਦਾਸ, ਪੈਸੇ ਲਈ। ਸਤਿ ਸ੍ਰੀ ਅਕਾਲ ਬਾਬਾ ਜੀ, ਮੈਂ ਆਪ ਜੀ ਕੋਲ ਆਪਣੇ ਦਿਲ ਦੇ ਸੱਚੇ ਇਰਾਦੇ ਨਾਲ ਆਇਆ ਹਾਂ। ਬਾਬਾ ਜੀ, ਘਰ ਵਿੱਚ ਪੈਸੇ ਦੀ ਕਮੀ ਹੈ। ਮੇਰੇ ਪਰਿਵਾਰ ਦੇ ਸਭ ਕੰਮ ਰੁਕ ਰਹੇ ਹਨ। ਮੇਰੇ ਬੱਚਿਆਂ ਦੀ ਜ਼ਿੰਦਗੀ ਸੰਭਾਲਣ ਵਿੱਚ ਮੁਸ਼ਕਿਲ ਆ ਰਹੀ ਹੈ। ਬਾਬਾ ਜੀ, ਆਪ ਜੀ ਦੀ ਕਿਰਪਾ ਨਾਲ ਸਾਡਾ ਘਰ ਸੁੱਖ, ਸ਼ਾਂਤੀ ਨਾਲ ਭਰਿਆ ਹੋਵੇ। ਸਾਡੇ ਘਰ ਵਿੱਚ ਧਨ ਦਾ ਆਵਾਜਾਈ ਹੋਵੇ। ਮੇਰੇ ਘਰ ਦੇ ਹਰ ਮੈਂਬਰ ਨੂੰ ਲੋੜੀਂਦੇ ਸਾਮਾਨ, ਰੋਟੀ, ਕੱਪੜੇ ਅਤੇ ਸਹੂਲਤ ਮਿਲੇ। ਬਾਬਾ ਜੀ, ਮੈਂ ਜਾਣਦਾ ਹਾਂ ਕਿ ਆਪ ਜੀ ਸਾਡੀ ਮਦਦ ਕਰਨਗੇ, ਪਰ ਮੈਨੂੰ ਆਪਣੇ ਮਨ ਨੂੰ ਸਾਫ਼ ਅਤੇ ਦਿਲ ਨੂੰ ਖੁੱਲ੍ਹਾ ਰੱਖ ਕੇ ਸੱਚੀ ਅਰਦਾਸ ਕਰਨ ਦੀ ਤਾਕਤ ਦਿਓ। ਮੇਰੇ ਘਰ ਨੂੰ ਨਿਬਰ ਅਤੇ ਖੁਸ਼ਹਾਲ ਬਣਾਓ। ਮੇਰੀ ਅਰਦਾਸ ਹੈ ਕਿ ਸਾਡਾ ਘਰ ਪੈਸਾ ਅਤੇ ਖੁਸ਼ੀ ਨਾਲ ਭਰਿਆ ਹੋਵੇ। ਸਾਡੇ ਘਰ ਦੇ ਸਭ ਕੰਮ ਆਸਾਨ ਹੋਣ। ਬਾਬਾ ਜੀ, ਸਾਡੀ ਹਾਲਤ ਨੂੰ ਬਦਲਣ ਅਤੇ ਸਾਡੇ ਘਰ ਵਿੱਚ ਧਨ ਦੀ ਸਹੂਲਤ ਕਰਨ ਦੀ ਕਿਰਪਾ ਕਰੋ। ਬਾਬਾ ਜੀ, ਮੈਂ ਆਪਣੇ ਘਰ ਅਤੇ ਪਰਿਵਾਰ ਦੀ ਹਾਲਤ ਤੁਹਾਡੇ ਸਾਹਮਣੇ ਪੇਸ਼ ਕਰਦਾ ਹਾਂ। ਸਾਡੀ ਮਿਹਨਤ ਦੇ ਬਾਵਜੂਦ ਕਈ ਵਾਰੀ ਪੈਸੇ ਦੀ ਕਮੀ ਕਾਰਨ ਕੰਮ ਰੁਕ ਜਾਂਦੇ ਹਨ। ਮੈਂ ਸੱਚੇ ਦਿਲ ਨਾਲ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਡੇ ਘਰ ਵਿੱਚ ਖੁਸ਼ਹਾਲੀ ਅਤੇ ਧਨ ਦੀ ਸਹੂਲਤ ਬਖਸ਼ੋ। ਮੇਰੀ ਅਰਦਾਸ ਹੈ ਕਿ ਮੇਰੇ ਘਰ ਦੇ ਸਭ ਮੈਂਬਰ ਸਿਹਤਮੰਦ, ਖੁਸ਼ ਅਤੇ ਸੁਖੀ ਰਹਿਣ। ਸਾਡੇ ਘਰ ਦੇ ਹਰ ਕੰਮ ਲਈ ਆਸਾਨੀ ਆਵੇ। ਸਾਨੂੰ ਸਿਰਫ ਆਪਣੀ ਮਿਹਨਤ ਤੇ ਭਰੋਸਾ ਹੈ, ਪਰ ਤੁਹਾਡੀ ਕਿਰਪਾ ਨਾਲ ਹਰੇਕ ਕੰਮ ਸੰਪੂਰਨ ਹੋਵੇ। ਬਾਬਾ ਜੀ, ਸਾਡੇ ਘਰ ਵਿੱਚ ਰੋਟੀ, ਕੱਪੜੇ ਅਤੇ ਜ਼ਰੂਰੀਆਂ ਦੀ ਕੋਈ ਕਮੀ ਨਾ ਹੋਵੇ। ਸਾਡੇ ਘਰ ਦੇ ਹਰ ਮੈਂਬਰ ਨੂੰ ਦਿਨ ਰਾਤ ਸੁਰੱਖਿਆ ਅਤੇ ਸ਼ਾਂਤੀ ਮਿਲੇ। ਸਾਡਾ ਘਰ ਸੁੱਖ, ਸ਼ਾਂਤੀ ਅਤੇ ਧਨ ਨਾਲ ਭਰਿਆ ਰਹੇ। ਮੇਰੀ ਸੱਚੀ ਅਰਦਾਸ ਹੈ ਕਿ ਤੁਸੀਂ ਸਾਡੇ ਘਰ ਦੀ ਹਾਲਤ ਬਦਲਣ ਅਤੇ ਧਨ ਦੀ ਸਹੂਲਤ ਕਰਨ ਦੀ ਕਿਰਪਾ ਕਰੋ। ਮੈਂ ਆਪਣੇ ਦਿਲ ਨੂੰ ਖੁੱਲ੍ਹਾ ਅਤੇ ਸੱਚਾ ਰੱਖ ਕੇ ਤੁਹਾਡੇ ਸਾਹਮਣੇ ਆਇਆ ਹਾਂ। ਬਾਬਾ ਜੀ, ਮੈਂ ਜਾਣਦਾ ਹਾਂ ਕਿ ਹਰ ਚੀਜ਼ ਤੁਹਾਡੇ ਹੱਥ ਵਿੱਚ ਹੈ। ਮੈਂ ਆਪਣੇ ਘਰ ਦੀ ਮਾਲੀ ਹਾਲਤ ਅਤੇ ਸਮੱਸਿਆਵਾਂ ਤੁਹਾਡੇ ਸਾਹਮਣੇ ਰੱਖਦਾ ਹਾਂ। ਬਾਬਾ ਜੀ, ਸਾਡੀ ਮਿਹਨਤ ਨਾਲ ਸਾਡੇ ਘਰ ਦੇ ਕੰਮ ਅਧੂਰੇ ਰਹਿ ਜਾਂਦੇ ਹਨ, ਪਰ ਤੁਹਾਡੇ ਬਿਨਾਂ ਸਾਨੂੰ ਸਹੂਲਤ ਨਹੀਂ ਮਿਲ ਸਕਦੀ। ਮੇਰੀ ਅਰਦਾਸ ਹੈ ਕਿ ਤੁਸੀਂ ਸਾਡੇ ਘਰ ਵਿੱਚ ਸੌਖੇ ਰਸਤੇ ਖੋਲ੍ਹੋ। ਸਾਡਾ ਘਰ ਧਨ, ਖੁਸ਼ਹਾਲੀ ਅਤੇ ਸੁੱਖ, ਸ਼ਾਂਤੀ ਨਾਲ ਭਰਿਆ ਹੋਵੇ। ਸਾਡੀ ਮਿਹਨਤ ਅਤੇ ਸਚਾਈ ਨਾਲ ਸਾਡੇ ਘਰ ਦੀ ਹਾਲਤ ਬਦਲਣ ਦੀ ਕਿਰਪਾ ਕਰੋ। ਬਾਬਾ ਜੀ, ਸਾਨੂੰ ਸਿੱਖਿਆ, ਹੌਸਲਾ ਅਤੇ ਧਨ ਦਿਓ, ਤਾਂ ਜੋ ਅਸੀਂ ਆਪਣੇ ਘਰ ਨੂੰ ਚੰਗੇ ਰਸਤੇ ਤੇ ਲੈ ਜਾ ਸਕੀਏ। ਸਾਡੇ ਘਰ ਦੇ ਹਰ ਮੈਂਬਰ ਦੇ ਦਿਲ ਵਿੱਚ ਸੰਤੋਖ ਅਤੇ ਖੁਸ਼ੀ ਭਰੋ। ਸਾਡਾ ਘਰ ਹਮੇਸ਼ਾ ਨਿਰਭਰ, ਸੁਰੱਖਿਅਤ ਅਤੇ ਖੁਸ਼ਹਾਲ ਰਹੇ। ਬਾਬਾ ਜੀ, ਮੈਂ ਤੁਹਾਡੇ ਸਾਹਮਣੇ ਆਪਣੇ ਦਿਲ ਦੀ ਗਹਿਰਾਈ ਨਾਲ ਆਇਆ ਹਾਂ। ਸੱਚ ਦੇ ਨਾਲ ਅਤੇ ਖੁੱਲ੍ਹੇ ਦਿਲ ਨਾਲ ਮੈਂ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਡੇ ਘਰ ਦੀ ਹਾਲਤ ਬਦਲੋ। ਬਾਬਾ ਜੀ, ਘਰ ਵਿੱਚ ਪੈਸੇ ਦੀ ਕਮੀ ਨੇ ਸਾਡੇ ਪਰਿਵਾਰ ਦੇ ਹਰ ਮੈਂਬਰ ਨੂੰ ਪ੍ਰਭਾਵਿਤ ਕੀਤਾ ਹੈ।
ਮੇਰੇ ਬੱਚੇ, ਮੇਰੇ ਮਾਪੇ ਅਤੇ ਮੈਂ ਖੁਸ਼ਹਾਲ ਜੀਵਨ ਦੀ ਖੋਜ ਕਰ ਰਹੇ ਹਾਂ, ਪਰ ਅਕਸਰ ਸਾਡੇ ਕੋਲ ਵਸਣਾ ਮੁਸ਼ਕਿਲ ਹੁੰਦਾ ਹੈ। ਬਾਬਾ ਜੀ, ਮੇਰੀ ਅਰਦਾਸ ਹੈ ਕਿ ਸਾਡੀ ਮਿਹਨਤ ਅਤੇ ਇਮਾਨਦਾਰੀ ਨੂੰ ਅਸਰ ਮਿਲੇ। ਸਾਡਾ ਘਰ ਸੁੱਖ, ਸ਼ਾਂਤੀ ਅਤੇ ਪੈਸੇ ਨਾਲ ਭਰਿਆ ਹੋਵੇ। ਸਾਡੀ ਹਰ ਦਿਨ ਦੀ ਜ਼ਿੰਦਗੀ ਆਸਾਨ ਹੋਵੇ। ਮੇਰੇ ਘਰ ਦੇ ਹਰੇਕ ਮੈਂਬਰ ਨੂੰ ਖੁਰਾਕ, ਸਹੂਲਤਾਂ ਅਤੇ ਸੁਰੱਖਿਆ ਮਿਲੇ। ਬਾਬਾ ਜੀ, ਸਾਨੂੰ ਦਿਨ ਰਾਤ ਸਹੂਲਤਾਂ ਨਾਲ ਜੀਵਨ ਬਿਤਾਉਣ ਦੀ ਕਿਰਪਾ ਕਰੋ। ਬਾਬਾ ਜੀ, ਮੈਂ ਜਾਣਦਾ ਹਾਂ ਕਿ ਆਪ ਜੀ ਸਾਡੇ ਨਾਲ ਹਰ ਸਮੇਂ ਹੋ। ਮੈਨੂੰ ਆਪਣੇ ਘਰ ਲਈ ਸਹੀ ਫੈਸਲੇ ਕਰਨ ਦਾ ਬੁੱਧੀ ਅਤੇ ਹੌਸਲਾ ਦਿਓ। ਸਾਡੇ ਘਰ ਵਿੱਚ ਪੈਸੇ ਦੀ ਸਹੂਲਤ ਬਣਾਓ, ਤਾਂ ਜੋ ਅਸੀਂ ਆਪਣੀਆਂ ਜ਼ਰੂਰਤਾਂ ਪੂਰੀਆਂ ਕਰ ਸਕੀਏ। ਸਾਡਾ ਘਰ ਹਮੇਸ਼ਾ ਖੁਸ਼ਹਾਲ ਅਤੇ ਸੁਰੱਖਿਅਤ ਰਹੇ। ਬਾਬਾ ਜੀ, ਮੈਂ ਆਪਣੀ ਅਰਦਾਸ ਵਿੱਚ ਸੱਚਾਈ ਅਤੇ ਭਗਤੀ ਨਾਲ ਕਹਿ ਰਿਹਾ ਹਾਂ ਕਿ ਸਾਡੇ ਘਰ ਦੀ ਹਾਲਤ ਬਦਲੋ। ਸਾਡਾ ਘਰ ਧਨ, ਖੁਸ਼ਹਾਲੀ, ਆਨੰਦ ਅਤੇ ਸ਼ਾਂਤੀ ਨਾਲ ਭਰਿਆ ਹੋਵੇ। ਸਾਡੇ ਪਰਿਵਾਰ ਦੇ ਹਰੇਕ ਮੈਂਬਰ ਦੀ ਮਿਹਨਤ ਸਫਲ ਹੋਵੇ। ਸਾਡਾ ਘਰ ਸਦਾ ਖੁੱਲ੍ਹਾ, ਸੁਰੱਖਿਅਤ ਅਤੇ ਪੈਸੇ ਨਾਲ ਭਰਿਆ ਰਹੇ। ਬਾਬਾ ਜੀ, ਮੈਂ ਆਪਣੀ ਹਰ ਰੋਜ਼ਾਨਾ ਦੀ ਮੁਸੀਬਤ ਅਤੇ ਲੋੜਾਂ ਤੁਹਾਡੇ ਸਾਹਮਣੇ ਰੱਖਦਾ ਹਾਂ। ਮੇਰੀ ਅਰਦਾਸ ਹੈ ਕਿ ਤੁਸੀਂ ਸਾਡਾ ਘਰ ਸੰਭਾਲੋ, ਸਾਡੀ ਸਹੂਲਤ ਕਰੋ ਅਤੇ ਸਾਡੇ ਘਰ ਨੂੰ ਖੁਸ਼ਹਾਲ ਬਣਾਓ। ਬਾਬਾ ਜੀ, ਸਾਡੇ ਘਰ ਨੂੰ ਹਮੇਸ਼ਾ ਧਨ, ਸੁੱਖ, ਸ਼ਾਂਤੀ ਅਤੇ ਖੁਸ਼ੀ ਮਿਲੇ।